ਭਾਰਤ ਦਾ ਜਿਹੜਾ ਮੀਡੀਆ, ਮੇਨ ਸਟ੍ਰੀਮ ਮੀਡੀਆ, ਉਹ ਲਗਾਤਾਰ ਕਹਿੰਦੇ ਭਾਰਤ ਦੀ ਚੜ੍ਹਾਈ ਦਿਖਾਈ ਜਾਂਦਾ ਕਿ ਭਾਈ ਅਸੀਂ ਅੱਗੇ ਹਾਂ, ਅਸੀਂ ਅੱਗੇ ਹਾਂ। ਇਹਦੇ 'ਚ ਕਿੰਨਾ ਕੁ ਸੱਚ ਹੈ? ਇਹ ਸਵਾਲ ਦੇ ਨਾਲ ਹੀ ਮਿੰਟੂ ਜੀ ਮੈਂ ਇੱਕ ਸਵਾਲ ਹੋਰ ਕਰਦਾ, ਰਲੀ ਮਿਲੀ ਆਪਾਂ ਇਸ 'ਤੇ ਗੱਲ ਕਰਾਂਗੇ। ਜਿਸ ਤਰ੍ਹਾਂ ਦਾ ਇਹ ਸਾਰਾ ਮਾਹੌਲ ਬਣਿਆ ਹੋਇਆ ਹੈ, ਖਾਸ ਕਰਕੇ ਕੱਲ੍ਹ ਵੀ ਆਪਾਂ ਗੱਲ ਕੀਤੀ ਕਿ ਪੰਜਾਬ ਦੇ ਬਹੁਤ ਸਾਰੇ ਟਿਕਾਣੇ ਸੀ, ਪੰਜਾਬ ਦੇ ਬਹੁਤ ਸਾਰੇ ਟਿਕਾਣੇ ਅਜੇ ਵੀ ਕਹਿ ਲਓ ਕਿ ਨਿਸ਼ਾਨੇ 'ਤੇ ਨੇ। ਤਾਂ ਇਹ ਸਾਰੇ ਸੰਦਰਭ ਦੇ ਵਿੱਚ ਮਿੰਟੂ ਜੀ ਪੰਜਾਬ ਦਾ ਮਾਹੌਲ ਕੀ ਰਹਿਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ, ਕਿੰਨਾ ਕੁ ਨੁਕਸਾਨ? ਕਿਉਂਕਿ ਲੋਕ ਪੈਨਿਕ, ਆਪਾਂ ਤਾਂ ਦੇਖ ਰਹੇ ਹਾਂ ਵੀ ਪੰਪਾਂ 'ਤੇ, ਪੈਟਰੋਲ ਪੰਪਾਂ 'ਤੇ ਬੜਾ ਰਸ਼ ਹੈ, ਲੋਕਾਂ ਨੂੰ ਇਹ ਹੈ ਕਿ ਪਤਾ ਨਹੀਂ ਪੈਟਰੋਲ ਹੀ ਖਤਮ ਹੋ ਜਾਣਾ, ਜਾਂ ਕੋਈ ਜ਼ਰੂਰੀ ਵਸਤਾਂ ਨੇ ਘਰ ਪਰਿਵਾਰ ਦੀਆਂ, ਉਹਨਾਂ ਨੂੰ ਲੈ ਕੇ ਲੋਕ ਫਿਕਰਮੰਦ ਨੇ। ਕਿਸ ਤਰ੍ਹਾਂ ਦਾ ਮਾਹੌਲ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਬਣ ਸਕਦਾ ਹੈ?
ਦੇਖੋ, ਮਾਹੌਲ ਪੰਜਾਬ ਦੇ ਲਿਹਾਜ਼ ਨਾਲ ਮੇਰੇ ਖਿਆਲ ਦੇ ਨਾਲ ਚਿੰਤਾਤੁਰ ਕਰਨ ਵਾਲਾ ਹੀ ਆ।
ਹੂੰ ਜੀ
ਜਿਸ ਤਰ੍ਹਾਂ ਰਾਤ ਹੋਇਆ, ਯਕਦਮ ਤੁਸੀਂ ਦੇਖੋ ਕਿ ਕੀ ਕੁਝ ਹੋ ਗਿਆ ਸੀਗਾ। ਹੁਣ ਤੁਸੀਂ ਦੇਖੋ ਕਿ ਹਮਲਿਆਂ ਦੀ ਜਿਹੜੀ ਵਿਆਪਕਤਾ ਹੈ ਉਹ ਕਿਸ ਪੱਧਰ ਦੀ ਸੀ, ਪਠਾਨਕੋਟ, ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਬਠਿੰਡੇ ਤੱਕ।
ਹੂੰ ਜੀ
ਇਟ ਮੀਨ ਕਿ ਬਹੁਤ ਵੱਡੀ ਵਿਆਪਕ, ਬਹੁਤ ਵੱਡਾ ਪਸਾਰ ਸੀਗਾ ਉਹਨਾਂ ਹਮਲਿਆਂ ਦਾ।
ਹੂੰ ਜੀ
ਹੁਣ ਡਿਫੈਂਸ ਸਿਸਟਮ ਹੈਗਾ ਤਾਂ ਚਲੋ ਬਈ ਬਚਾਅ ਹੋ ਗਿਆ, ਬਚਤ ਹੋ ਜਾਂਦੀ ਹੈ।
ਬਚਤ ਹੋ ਜਾਂਦੀ ਹੈ ਜੀ।
ਪਰ ਜੇ ਅੱਜ ਆਪਾਂ ਵੇਖੀਏ, ਮੈਂ ਹੈਰਾਨ ਹਾਂ ਕਿ ਮਾਨ ਸਾਹਿਬ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਗਏ ਨੇ। ਮੈਂ ਇੱਕ ਲਿੰਕ ਖੋਲ੍ਹਿਆ ਸੀ, ਉਦੋਂ ਸ਼ਾਇਦ ਉਹ ਬੋਲ ਰਹੇ ਸਨ, ਦੋ ਕੁ ਮਿੰਟ ਮੈਂ ਸੁਣੀ ਹੈ ਮੱਕੀ ਬਾਰੇ।
ਜੀ ਹੂੰ
ਸਰ ਗੱਲ ਇਹ ਆ ਕਿ ਇਸ ਟਾਈਮ ਸਭ ਤੋਂ ਵੱਡੀ, ਮੈਂ ਤੇ ਕਹਿੰਦਾ, ਮੈਂ ਤੇ ਇਹ ਵੀ ਕਹਿੰਦਾ, ਤੁਸੀਂ ਬੀਬੀਐਮਬੀ ਦੀ ਬਾਅਦ ਚ ਗੱਲ ਕਰਨੀ ਹੈ, ਮੈਂ ਗੱਲ ਉੱਥੇ ਕਰਨੀ ਸੀਗੀ, ਚਲ ਇੱਥੇ ਹੀ ਕਰ ਦਿੰਦਾ ਮੈਂ, ਕਿ ਮਾਨ ਸਾਹਿਬ ਨੂੰ ਬੀਬੀਐਮਬੀ ਤੇ ਵੀ ਭੱਜ ਕੇ ਉੱਥੇ ਜਾਣ ਦੀ ਲੋੜ ਨਹੀਂ ਸੀ।
ਹੂੰ ਜੀ
ਉੱਥੇ ਬੈਂਸ ਸਾਹਿਬ ਇਕੱਲੇ ਬੈਠੇ ਸੀ, ਠੀਕ ਹੈ ਨਾ ਜੀ, ਉਹ ਇਕੱਲੇ ਹੀ ਚਾਰਾਂ ਗਏ।
ਹੂੰ ਉਹ ਵੀ ਤੇ ਕਹਿ ਲਓ ਪੂਰਾ ਜ਼ੋਰ ਲਾ ਕੇ ਬੈਠੇ ਹੋਏ ਸੀ ਜੀ।
ਮਾਨ ਸਾਹਿਬ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ, ਮਾਨ ਸਾਹਿਬ ਨੂੰ ਇੱਧਰ ਆਉਣਾ ਚਾਹੀਦਾ ਸੀ, ਜਿੱਥੋਂ ਲੋਕ ਮਮਦੋਟ ਹੋਵੇ।
ਹੂੰ
ਬਈ ਆਪ ਮੇਰੇ ਕੋਲ ਡਾਕੂਮੈਂਟ ਨੇ, ਰਿਵੀਲ ਨਹੀਂ ਕਰ ਸਕਦਾ, ਆਰਡਰ ਆਏ ਪਏ ਨੇ ਕਿ ਬਾਰਡਰ ਖਾਲੀ ਕਰਾਓ, ਮਤਲਬ ਕਿ ਪਿੰਡ ਜਿਹੜੇ ਬਿਲਕੁਲ ਹੱਦ ਤੇ ਨੇ, ਜਿਵੇਂ ਇੱਧਰ ਖੇਮਕਰਨ ਨਾਲ ਨੂੰ ਚਲੇ ਜਾਓਗੇ, ਤਰਨ ਤਾਰਨ ਦਾ ਸਾਰਾ ਜਿਹੜਾ ਏਰੀਆ ਹੈ ਬਾਰਡਰ ਦੇ ਨਾਲ ਲੱਗਵਾ,
ਹੂੰ ਜੀ ਹੂੰ
ਉਹਨੂੰ ਲਗਭਗ ਹੁਣ ਖਾਲੀ ਕਰਾਉਣਾ ਇਹਨਾਂ ਨੇ ਸਟਾਰਟ ਕਰ ਦਿੱਤਾ ਹੈ।
ਜੀ
ਲੋਕ ਉੱਠ ਰਹੇ ਨੇ, ਲੋਕ ਬਹੁਤ ਧੁੜਕੂ ਵੱਡਾ ਲਾ ਕੇ ਬੈਠੇ ਨੇ।
ਹੂੰ
ਸਾਡੇ ਮੁੱਖ ਮੰਤਰੀ ਨੂੰ ਇੱਧਰ ਖਿਆਲ ਕਰਨਾ ਚਾਹੀਦਾ ਸੀ, ਮੇਰਾ ਐਸਾ ਮੰਨਣਾ ਹੈ।
ਜੀ
ਬੀਬੀਐਮਬੀ ਵੀ ਕੋਈ ਛੋਟਾ ਮੁੱਦਾ ਨਹੀਂ ਹੈ, ਸਧਾਰਨ ਨਹੀਂ ਹੈ।
ਹੂੰ ਬਿਲਕੁਲ, ਉਹ ਵੀ ਬਹੁਤ ਵੱਡਾ ਹੁੰਦਾ।
ਉਹਨਾਂ ਦਾ ਸਟੈਂਡ, ਮੈਂ ਸਭ ਤੋਂ ਪਹਿਲਾ ਪੱਤਰਕਾਰ ਹੋਊਂਗਾ ਜਿਹੜਾ ਐਲਾਨੀਆ ਉਹਨਾਂ ਦੇ ਨਾਲ ਖਲੋਤਾ ਸੀਗਾ, ਠੀਕ ਹੈ ਨਾ ਜੀ।
ਹੂੰ ਹੂੰ ਜੀ ਜੀ ਬਿਲਕੁਲ।
ਸਾਰੇ ਉਸ ਦਿਨ ਸ਼ੌਕਡ ਵੀ ਹੋ ਗਏ ਹੋਣਗੇ ਕਿ ਬਈ ਇਹ ਕੀ ਕਹੀ ਜਾਂਦਾ, ਪਰ ਮੇਰਾ ਸਟੈਂਡ ਮੇਰਾ ਸਟੈਂਡ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ ਹੈ, ਇੱਕ ਸੱਚ ਨਾਲ ਹੈ, ਠੀਕ ਹੈ ਨਾ ਜੀ।
ਹੂੰ ਜੀ
ਸੋ ਗੱਲ ਇਹ ਆ ਕਿ ਉਹ ਲੜਾਈਆਂ ਕਾਨੂੰਨੀ ਚੌਕਟੇ 'ਚ ਲੜੀਆਂ ਜਾ ਸਕਦੀਆਂ ਨੇ। ਉਹਦੇ ਵਾਸਤੇ ਤੁਹਾਡੇ ਕੋਲ ਵਕੀਲਾਂ ਦੀ ਟੀਮ ਆ, ਤੁਹਾਡੇ ਕੋਲ ਸਭ ਕੁਛ ਆ, ਖਜ਼ਾਨਾ ਤੁਹਾਡੇ ਕੋਲ।
ਹੂੰ।
ਤੁਹਾਡਾ ਇੱਕ ਮੰਤਰੀ ਹੈ ਜਿਹੜਾ ਉਹ ਸਰੀਰੋਂ ਵੀ ਚਾਰਾਂ ਵਰਗਾ ਹੈ। ਜੇ ਕੋਈ ਐਸੀ ਵੈਸੀ ਹੋਈ, ਉੱਥੋਂ ਦਾ ਲੋਕਲ ਮੰਤਰੀ ਆ, ਉਹ ਤੇ ਲਾਗੇ ਨਾ ਆਉਣ ਦੇਵੇ ਕਿਸੇ ਨੂੰ।
ਜੀ। ਹੂੰ।
ਉਹ ਤੇ ਪੁਰਾਣੇ ਸਮੇਂ ਦੇ ਜਿਹੜੇ ਕਹਿ ਲਓ ਕਿ ਭਲਵਾਨ ਆ ਐਡਾ, ਤੁਸੀਂ ਉਹਦੇ ਤੇ ਸਾਰਾ ਕੁਝ ਛੱਡ ਸਕਦੇ ਸੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਕਿ ਅੱਜ ਵੀ ਉਹ ਪੀਸੀ ਕਰ ਰਹੇ ਨੇ ਮੱਕੀ ਵਗੈਰਾ ਤੇ, ਠੀਕ ਆ, ਅਸੀਂ ਬਿਆਈ ਵੀ ਕਰਨੀ ਆ। ਸਾਡੀ ਕਿਸਮਤ ਦੇ ਵਿੱਚ ਹੈ ਹੀ ਇਸ ਤਰ੍ਹਾਂ ਹੈ ਕਿ ਅਸੀਂ ਜੰਗਾਂ ਵੀ ਲੜਦੇ ਹਾਂ, ਅਸੀਂ ਵਾਹੀਆਂ ਵੀ ਕਰਦੇ ਹਾਂ।
ਹੂੰ। ਜੀ। ਹੂੰ।
ਠੀਕ ਹੈ ਜੀ। ਸਾਡੇ ਬੱਚੇ, ਸਾਡੇ ਮੁੰਡੇ ਨੂੰ ਉਹਦੀ ਮਾਂ ਨੇ ਕਿਹਾ ਕਿ ਲੜਾਈ ਲੱਗ ਗਈ ਆ, ਉਹ ਕਹਿੰਦਾ ਫਿਰ ਦਸ ਸਾਲ ਉਮਰ ਹੈ, ਗਿਆਰਾਂ ਸਾਲ, ਉਹ ਕਹਿੰਦਾ ਮੌਤ ਤਾਂ ਆਉਣੀ ਆ ਮੰਮਾ।
ਹੂੰ ਹੂੰ। ਕਿਆ
ਖੁਦ ਸਾਡਾ ਜਵਾਕ ਉਹ ਕਹਿੰਦਾ ਮੌਤ ਤਾਂ ਆਉਣੀ ਆ।
ਹੂੰ।
ਸਾਡੇ ਤੇ ਜਵਾਕ ਇਹੋ ਜਿਹੇ ਅਸਰ, ਇਹ ਮੈਂ ਹਕੀਕੀ ਗੱਲ ਕਰਦਾ।
ਮਿੱਟੀ, ਸਾਡੀ ਮਿੱਟੀ ਦਾ ਹੀ ਅਸਰ ਹੈ, ਕਹਿ ਲਓ ਕਿ ਮਿੱਟੀ ਦੇ ਵਿੱਚ ਹੀ ਐਸਾ ਕੁਛ ਹੈ।
ਹਾਂਜੀ, ਹਕੀਕੀ ਗੱਲ ਕਰਦਾ। ਇਹ ਚਲੋ ਗੱਲਾਂ ਤੁਰੀਆਂ ਨੇ ਕਿ ਸਾਡੀ ਤਾਂ ਮਤਲਬ ਕਿ ਪਰਵਰਿਸ਼ ਹੀ ਜੰਗੀ ਮਾਹੌਲਾਂ 'ਚ ਹੁੰਦੀ ਆ।
ਹੂੰ। ਹੂੰ।
ਐਵੇਂ ਸਾਡੇ ਕੁਝ ਲੋਕ ਡਰੀ ਜਾਂਦੇ ਆ, ਇਹ ਹੋ ਗਿਆ ਵਾ, ਠੀਕ ਹੈ ਯਾਰ, ਜੰਗ ਮਾੜਾ ਹੈ। ਤਾਂ ਜਦੋਂ ਜੰਗ, ਹਾਂ ਅਮਨ ਦੇ ਪੁਜਾਰੀ ਬਿਸਮਿਲ, ਜੇ ਜੰਗ ਤੇ ਫਿਰ ਜੰਗ ਸਹੀ।
ਹੂੰ। ਜੀ।
ਹੁਣ ਜੇ ਆ ਕੇ ਕੋਈ ਘਰੇ ਨਿਰਦੋਸ਼ ਮਾਰੂਗਾ, ਨਿਰਦੋਸ਼ੇ ਮਾਰੂਗਾ, ਠੀਕ ਹੈ ਨਾ ਜੀ।
ਹੂੰ। ਤੇ ਫਿਰ ਉਹਦੇ ਵਾਸਤੇ ਤੇ ਫਿਰ ਉਹੀ ਕੁਛ ਹੁੰਦਾ ਜਿਹੜਾ।
ਹਾਂ, ਇਹ ਸਵਾਲ ਅਸੀਂ ਮੋਦੀ ਸਾਹਿਬ ਨੂੰ ਕਰਾਂਗੇ ਕਿ ਮਾਰਨ ਵਾਲੇ ਕਿੱਥੇ ਨੇ, ਉਹ ਜਿਹੜੇ ਛੇ ਜਾਣੇ ਆ ਉਹ ਕਿੱਥੇ ਨੇ?
ਹੂੰ। ਬਿਲਕੁਲ, ਉਹ ਉਹਦੇ ਪਿੱਛੇ ਇੰਨਾ ਕੁਛ ਹੋ ਗਿਆ।
ਉਹਨਾਂ ਉਹਨਾਂ ਕਰਕੇ ਤੇ ਇੰਨਾ ਕੁਛ ਆਪਾਂ ਕਰਤਾ, ਉਹ ਛੇ ਕਿੱਥੇ ਨੇ, ਉਹ ਫੜ ਕੇ ਲਿਆਓ।
ਹੂੰ। ਜੀ। ਹੂੰ।
ਪਰ ਮੇਰੇ ਖਿਆਲ ਦੇ ਨਾਲ ਸਾਨੂੰ ਸਭ ਤੋਂ ਪਹਿਲਾਂ ਇਹ ਵੇਖਣਾ ਪਊਗਾ ਕਿ ਪੰਜਾਬ ਸਟੇਟ ਜਾਂ ਸਟੇਟ ਦੀ ਮਸ਼ੀਨਰੀ ਕਿੰਨੀ ਕੁ ਤਿਆਰ ਆ।
ਹੂੰ।
ਠੀਕ ਹੈ ਨਾ ਜੀ। ਯਕਦਮ ਇਹ ਸਾਰਾ ਕੁਝ ਆ ਗਿਆ ਤੁਹਾਡੇ ਮੋਢਿਆਂ ਤੇ। ਪਹਿਲੀ ਗੱਲ ਤੇ ਇਹ ਹੈ ਕਿ ਸਰਕਾਰ ਤੋਂ ਹੁਣ ਪੈਕੇਜ ਮੰਗਣ ਦਾ ਸਮਾਂ ਸੀ ਕਿ ਭਾਈ ਸਾਡੇ ਪੱਲੇ ਕੱਖ ਨਹੀਂ ਜਾਏਗਾ, ਤੇ ਜੇ ਨਾ ਦਿੰਦੇ, ਇਹ ਨਾ ਕਰਦੇ ਤੇ ਫਿਰ ਇਹ ਵੀ ਫਸ ਜਾਂਦੇ।
ਹੂੰ। ਜੀ, ਸਾਨੂੰ ਤੇ ਸੁਰੱਖਿਆ ਵਾਸਤੇ ਵੱਡੀ ਲੋੜ ਹੈ। ਹੂੰ। ਫਸਦੇ ਸੀ, ਬਿਲਕੁਲ।
ਠੀਕ ਹੈ ਜੀ। ਹੁਣ ਇੱਕ ਤੇ ਲੋੜ ਸੀ ਕਿ ਭਾਈ ਲਿਆਓ, ਸਾਨੂੰ ਦਿਓ ਕੁਛ ਨਾ ਕੁਛ, ਅਸੀਂ ਆਪਣੇ ਲੋਕਾਂ ਦੀ ਹਿਫਾਜ਼ਤ ਕਰੀਏ।
ਹੂੰ। ਹੂੰ।
ਹੋ ਸਕਦਾ ਸਾਡੀ ਤੇ ਬਿਆਈ ਨਾ ਹੋਵੇ, ਸਾਡੇ ਤੋਂ ਕੱਲ ਨੂੰ ਝੋਨਾ ਨਾ ਲੱਗੇ ਚੱਜ ਨਾਲ, ਪ੍ਰਭਾਵਿਤ ਹੋਵੇ, ਅਸੀਂ ਆਪਣੇ ਕਿਸਾਨਾਂ ਨੂੰ ਦਿਆਂਗੇ ਕੁਛ ਨਾ ਕੁਛ।
ਜੀ। ਹੂੰ। ਜੀ ਜੀ।
ਜਾਂ ਜਿਹੜੇ ਬੰਦੇ ਉੱਠੇ ਨੇ ਬਾਰਡਰ ਵਾਲਿਆਂ ਦੀ ਕੋਈ ਜ਼ਿੰਦਗੀ ਆ? ਹਜੇ ਉਹਨਾਂ ਨੇ ਤੂੜੀ ਤੰਦ ਸਾਂਭਣਾ ਸੀ, ਉਹਨਾਂ ਨੂੰ ਹੁਣ ਕਹਿਣ ਕਹਿ ਦੇਣਗੇ ਕਿ ਭਾਈ ਖਾਲੀ ਕਰੋ।
ਹੂੰ। ਖਾਲੀ ਕਰੋ।
ਤਾਂ ਇਸ ਕਰਕੇ ਪੰਜਾਬ ਵਾਸਤੇ ਅੱਜ ਪੂਰੀ ਕਹਿ ਲਓ ਕਿ ਹੰਗਾਮੀ ਹਾਲਤ ਹੈ, ਪੈਟਰੋਲ ਪੰਪਾਂ ਤੇ ਭੀੜ ਹੈ, ਤੁਰਦਿਆਂ ਨੂੰ ਸਾਨੂੰ ਜਨਾਨੀਆਂ ਕਹਿੰਦੀਆਂ ਨੇ ਹਾਏ ਸੌਦਾ ਲੈ ਆਈਏ, ਕਣਕ ਸੁੱਟ ਲਈਏ, ਕੀ ਕੁਛ ਕਰੋਗੇ ਜਮਾ ਜੀ।
ਹੂੰ। ਹੂੰ।
ਚਿੰਤਾਵਾਂ ਲੱਗੀਆਂ ਨੇ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਕਿ ਬਈ ਪੈਨਿਕ ਕ੍ਰੀਏਟ ਕਰ ਰਹੀਆਂ ਨੇ।
ਜੀ।
ਤਾਂ ਇਸ ਕਰਕੇ ਪੰਜਾਬ ਦੀ ਹਾਲਤ ਤੇ ਵੈਸੇ ਹੀ ਪਹਿਲਾਂ ਹੀ ਮਾੜੀ ਸੀ, ਜੇ ਕੋਈ ਜੰਗ ਇਸ ਧਰਤੀ ਤੇ ਹੋਰ ਵੱਡੀ ਲੱਗ ਜਾਂਦੀ ਹੈ ਤਾਂ ਸਾਨੂੰ ਤਾਂ ਡੈਫੀਨੇਟਲੀ ਮੇਰੇ ਖਿਆਲ ਦੇ ਨਾਲ
ਹੂੰ।
ਨੁਕਸਾਨ ਹੀ ਨੁਕਸਾਨ ਹੈ, ਖਤਰਾ ਹੀ ਖਤਰਾ ਜੀ।
ਆਰਥਿਕ ਤੌਰ ਤੇ ਲੋੜ ਪਵੇਗੀ ਪੈਕੇਜ ਦੀ। ਤੇ ਗੱਲ ਇਹ ਆ ਕਿ ਹੁਣ ਕਰੀਏ ਕੀ? ਮੈਂ ਜਿਵੇਂ ਕਿਹਾ ਕਿ ਇਹ ਸਾਡੀ ਕਿਸਮਤ 'ਚ ਹੈ, ਤਕਦੀਰਾਂ 'ਚ ਹੈ ਸਾਡੀ 'ਚ, ਕਿੱਥੇ ਭੱਜਾਂਗੇ ਹੁਣ?
ਹੂੰ। ਪੀਸੀ ਚ ਮਾਨ ਸਾਹਿਬ ਵੀ ਕਹਿ ਰਹੇ ਸੀ ਪੰਜਾਬ ਦੇ ਜੱਟਾਂ ਨੂੰ ਨਿੱਤ ਮੁਹਿੰਮਾਂ।
ਮੈਦਾਨੀ ਮੈਦਾਨੀ ਇਲਾਕਾ ਜੀ, ਆਹਮੋ ਸਾਹਮਣਾ ਫਰੰਟ ਆ, ਉਧਰ ਸਾਰੀ ਤਾਕਤ ਉਧਰ ਆ।
ਹੂੰ।
ਪਾਕਿਸਤਾਨ ਹੈ ਕੀ ਆ ਸਰ?
ਹੂੰ।
ਪਾਕਿਸਤਾਨ ਦੀ ਬਣਤਰ ਨੂੰ ਧਿਆਨ ਨਾਲ ਦੇਖੋ, ਉਹਨਾਂ ਦੀ ਇਕਨੋਮੀ ਨੂੰ ਧਿਆਨ ਨਾਲ ਦੇਖੋ, ਪੋਲੀਟੀਕਲ ਪਾਵਰ ਨੂੰ ਧਿਆਨ ਨਾਲ ਦੇਖੋ।
ਹੂੰ। ਧਿਆਨ ਨਾਲ ਦੇਖੋ।
ਪਾਕਿਸਤਾਨ ਕੱਲਾ ਪੰਜਾਬ ਹੈ ਇੱਕ ਤਰ੍ਹਾਂ ਨਾਲ।
ਹੂੰ, ਬਿਲਕੁਲ ਬਿਲਕੁਲ, ਜੇ ਪੰਜਾਬ ਤੋਂ ਬਿਨਾ।
ਸਿੰਧੀ ਸਰ, ਸਿੰਧੀ, ਖੈਬਰ ਪਖਤੂਨਵਾ ਤੇ ਬਲੋਚ, ਉਹ ਤੇ ਇਹਨਾਂ ਦੇ ਨਾਲ ਰਹਿਣਾ ਹੀ ਨਹੀਂ ਚਾਹੁੰਦੇ।
ਹੂੰ। ਬਿਲਕੁਲ।
ਸਿੰਧੀ ਵੀ ਬਹੁਤ ਔਖੇ ਨੇ ਇਹਨਾਂ ਤੇ।
ਹੂੰ।
ਸੋ ਇਸ ਕਰਕੇ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਭਾਈ। ਗੱਲ ਇਹੋ ਆ ਕਿ ਪੰਜਾਬ ਨਾ ਵੀ ਤਿਆਰ ਹੋਵੇ, ਪੰਜਾਬ ਨੂੰ ਤਾਂ ਮੈਦਾਨ ਬਣਨਾ ਹੀ ਪੈਣਾ ਹੁਣ, ਕੀ ਕਹਿ ਸਕਦੇ ਆ।
ਹੂੰ। ਜੀ।
ਪਰ ਫਿਰ ਵੀ ਜਿੰਨਾ ਕੁ ਸਮਾਂ ਉਸ ਨੂੰ ਸੰਭਾਲੋ, ਸੰਭਾਲਣ ਦੀ ਜ਼ਰੂਰਤ ਆ ਕਿ ਜਿਹੜੇ ਲੋਕ ਉੱਠ ਰਹੇ ਆ ਉਹਨਾਂ ਵਾਸਤੇ ਪ੍ਰਬੰਧ ਕਰੋ, ਜਾਂ ਜਿਹੋ ਜਿਹੇ ਹਾਲਾਤ ਅਗਾਂਹ ਬਣਦੇ ਆ ਤਾਂ ਉਹਦੇ ਵਾਸਤੇ ਤਿਆਰੀ ਕਰੋ।
ਹੂੰ।
I S ਅਫਸਰਾਂ ਦੀਆਂ ਛੁੱਟੀਆਂ ਵੈਸੇ ਕੈਂਸਲ ਹੋ ਗਈਆਂ, ਫਾਇਰ ਜਿਹੜੇ ਮੁਲਾਜ਼ਮ ਹੁੰਦੇ ਆ ਅੱਗ ਬੁਝਾਊ ਦਸਤਿਆਂ ਦੇ, ਉਹਨਾਂ ਦੀਆਂ ਛੁੱਟੀਆਂ ਰੱਦ ਆ, ਪੁਲਿਸ ਵਾਲਿਆਂ ਦੀਆਂ ਛੁੱਟੀਆਂ ਰੱਦ ਆ।
ਹੂੰ।
ਸੋ ਛੁੱਟੀਆਂ ਕੈਂਸਲ ਹੋ ਚੁੱਕੀਆਂ ਤੇ ਹੁਣ ਦੇਖਣਾ ਹੋਏਗਾ ਕਿ ਭਾਈ ਜਿਹੜਾ ਅੱਗੇ ਦਾ ਸਮਾਂ ਹੋਏਗਾ ਉਹਦੇ 'ਚ ਪੰਜਾਬ ਦਾ ਜੋ ਢਾਂਚਾ ਹੈ, ਇੱਕ ਤੇ ਇਹ ਆ ਕਿ ਉਹ ਕਿੰਨਾ ਕੁ ਪ੍ਰਭਾਵਿਤ ਹੁੰਦਾ ਹੈ, ਤੇ ਦੂਜਾ ਇਹ ਹੈ ਕਿ ਅਸੀਂ ਇਸ ਲੜਾਈ 'ਚ ਕੀ ਕੁਛ ਗਵਾਉਂਦੇ ਆ।
ਹੂੰ। ਹੂੰ।
ਪਾਉਣ ਦਾ ਤਾਂ ਮਸਲਾ ਹੀ ਨਹੀਂ ਹੁੰਦਾ ਜੀ, ਲੜਾਈ ਦੇ ਵਿੱਚ ਕੀ ਆਪਾਂ ਪਾ ਲਵਾਂਗੇ।
ਮਸਲੇ ਨਹੀਂ ਹੁੰਦਾ, ਬਿਲਕੁਲ। ਜੰਗਾਂ ਦੇ ਵਿੱਚ ਤੇ ਸਿਰਫ ਨੁਕਸਾਨ ਹੁੰਦੇ ਨੇ, ਫਾਇਦੇ ਕੁਛ ਨਹੀਂ ਹੁੰਦੇ।
ਹਾਂ ਜੀ, ਇਹ ਆ ਕਿ ਬਈ ਗਵਾਉਣ ਦਾ ਹੀ, ਹਾਂ ਇਹ ਤਾਂ ਇਹ ਆ ਕਿ ਜੇ ਹੁਣ ਕੰਮ ਚੱਲੇਗਾ ਤਾਂ ਫਿਰ ਠੀਕ ਹੈ, ਸਾਨੂੰ ਨਨਕਾਣਾ ਸਾਹਿਬ ਤੱਕ ਲੈ ਜਾਓ, ਹੋਰ ਕੀ ਆ, ਫਿਰ ਲਾਹੌਰ ਤੱਕ ਲੈ ਜਾਓ ਫਿਰ, ਠੀਕ ਹੈ ਨਾ ਜੀ।
ਹੂੰ। ਹੂੰ। ਇਹ ਉਹ ਇਹ ਉਹ ਬਚਦੀਆਂ ਹੁੰਦੀਆਂ ਨੇ ਲੈ ਦੇ ਕੇ ਗੱਲਾਂ।
ਫਿਰ ਮੈਂ ਤੇ ਆਹੀ ਕਹੂੰਗਾ ਹੁਣ ਮਰਦਿਆਂ ਨੇ ਜੇ ਅੱਕ ਚੱਬਣਾ ਹੀ ਆ ਤੇ।
ਜੀ ਮਿੰਟੂ ਜੀ, ਖੈਰ ਜੰਗ ਦੀਆਂ ਗੱਲਾਂ ਵਾਲੇ ਪਾਸੇ ਅਜੇ ਹੋਰ ਕਾਫੀ ਸਾਰੇ ਸਵਾਲ ਵੀ ਪਏ ਨੇ, ਕਾਫੀ ਸਾਰੀਆਂ ਗੱਲਾਂ ਵੀ ਪਈਆਂ ਨੇ, ਪਰ ਵਿੱਚ ਵਿੱਚ ਬੀਬੀਐਮ ਦੀ ਗੱਲ ਹੋਈ ਹੈ ਤੇ ਬੀਬੀਐਮ ਦੀ ਥੋੜ੍ਹੀ ਜਿਹੀ ਗੱਲ ਤੁਹਾਡੇ ਤੋਂ ਹੋਰ ਪੁੱਛ ਕੇ, ਹਾਈ ਕੋਰਟ ਦੇ ਵਿੱਚ ਬੀਬੀਐਮ ਵਾਲਾ ਮਸਲਾ ਦੂਸਰੀ ਵਾਰੀ ਚਲਾ ਗਿਆ, ਜਿਹੜਾ ਆਪ ਕਹਿੰਦੇ ਚੇਅਰਮੈਨ ਰੋਕਿਆ ਸੀ ਉਹ ਮਸਲਾ ਫੇਰ ਹਾਈ ਕੋਰਟ ਦੇ ਵਿੱਚ ਚਲਾ ਗਿਆ, ਉਹਦੀ ਵੀ ਥੋੜ੍ਹੀ ਜਾਣਕਾਰੀ ਦੇ ਦਿਓ, ਫਿਰ ਆਪਾਂ ਹੋਰ ਸਵਾਲ ਨੇ ਕੁਝ ਦੋਸਤਾਂ ਦੇ, ਉਹਨਾਂ ਤੇ ਵੀ ਆਉਣੇ ਆ।
ਹਾਂਜੀ, ਜੰਗ ਦੇ ਹਾਲਾਤ ਦਰਮਿਆਨ ਪੰਜਾਬ ਦੇ ਜਿਹੜੇ ਕੁਝ ਟੋਲ ਪਲਾਜ਼ੇ ਆ ਉਹ ਬੰਦ ਕਰ ਦਿੱਤੇ ਗਏ ਆ, ਇਹ ਐਸੀ ਅਪਡੇਸ਼ਨ ਹੈ ਜੀ।
ਜੀ।
ਬਿਲਕੁਲ ਐਲ ਓ ਸੀ ਦੇ ਨਾਲ ਵਾਲਾ ਜਿਹੜਾ ਤਰਨਤਾਰਨ ਜ਼ਿਲ੍ਹਾ ਹੈ ਉਹਦੀ ਦਸ ਕਿਲੋਮੀਟਰ ਦੀ ਲਿਮਟ ਜਿਹੜੀ ਹੈ ਉਹ ਰੱਖੀ ਗਈ ਹੈ। ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਸੀ, ਮੈਸੇਜ ਵੀ ਹੈ, ਤੇ ਉੱਦਾਂ ਤਾਂ ਪੰਦਰਾਂ ਵੀਹ ਕਿਲੋਮੀਟਰ ਤੱਕ ਲੋਕ ਉੱਠ ਜਾਂਦੇ ਹੁੰਦੇ ਆ ਨਾਰਮਲੀ, ਪਰ ਇਹਨਾਂ ਨੇ ਲਿਮਟ ਇੱਥੇ ਹਾਲ ਫਿਲਹਾਲ ਦਸ ਕਿਲੋਮੀਟਰ ਤੱਕ ਦੀ ਰੱਖੀ ਹੈ।
ਹੂੰ।
ਚਲੋ ਜੀ, ਮੈਂ ਇੱਧਰ ਵੀ।